ਤੁਸੀਂ ਜੁੜੇ ਹੋਏ ਹੋ Akhar ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਸਾਰੀ ਦੁਨੀਆ 'ਚ ਹੀ ਨਵਾਂ ਟ੍ਰੈਂਡ ਚੱਲਿਆ ਹੋਇਆ ਫਿੱਟ ਰਹਿਣ ਦਾ, ਢਿੱਡ ਘਟਾਉਣ ਦਾ ਜਾਂ ਢਿੱਡ ਦਿਸਣ ਹੀ ਨਾ ਦੇਣ ਦਾ। ਇਹ ਟ੍ਰੈਂਡ ਦੇ ਲਈ, ਮਤਲਬ ਆਹ ਢਿੱਡ ਘਟਾਉਣ ਦੇ ਲਈ ਜਾਂ ਫਿੱਟ ਦਿਸਣ ਦੇ ਲਈ ਅਸੀਂ ਬੜਾ ਕੁਝ ਕਰਦੇ ਹਾਂ। ਕਈ ਰੋਟੀਆਂ ਛੱਡ ਦਿੰਦੇ ਆ, ਕਈ ਐਕਸਰਸਾਈਜ਼ ਜ਼ਿਆਦਾ ਕਰਦੇ ਆ। ਕੀ ਢਿੱਡ ਘਟਾਉਣ ਦੇ ਕੋਈ ਸੌਖੇ ਤਰੀਕੇ ਵੀ ਹੋ ਸਕਦੇ ਆ? ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਆਪਾਂ ਆਏ ਆ ਡਾਕਟਰ ਗੁਰਮੇਲ ਸਿੰਘ ਵਿਰਕ ਦੇ ਕੋਲੇ ਤੇ ਆਪਾਂ ਅੱਜ ਆਏ ਆ ਪੰਜਾਬ ਨੈਚੁਰੋਪੈਥੀ ਤੇ ਯੋਗਾ ਹਸਪਤਾਲ ਭਦੌੜ। ਸਵਾਗਤ ਹੈ ਡਾਕਟਰ ਸਾਹਿਬ।
ਜੀ ਆਇਆਂ ਨੂੰ ਪੁੱਤ।
ਦੋ ਜੀ ਕੋਈ ਨੁਸਖਾ ਹੈ ਜਾ ਫਿਰ ਢਿੱਡ ਨਾ ਦਿਸੇ, ਫਿੱਟ ਰਹੀਏ।
ਸਾਰੇ ਸਿਆਪੇ ਢਿੱਡ ਤੋਂ ਹੀ ਪੈਂਦੇ ਆ।
ਜੀ।
ਢਿੱਡ ਨੂੰ ਡਾਕਟਰੀ ਭਾਸ਼ਾ 'ਚ ਅਬਡੋਮਨ ਕਿਹਾ ਜਾਂਦਾ। ਆਹ ਸਾਰਾ ਹਿੱਸਾ ਅਬਡੋਮਨ ਦਾ ਹੈ, ਪੰਜਾਬੀ 'ਚ ਪੇਟ ਕਹਿ ਦਿੰਦੇ ਹਾਂ।
ਹਾਂਜੀ। ਜੀ। ਜੀ।
ਜਿੰਨੇ ਵੀ ਜ਼ਰੂਰੀ ਅੰਗ ਆ ਉਹ ਸਾਰੇ ਢਿੱਡ 'ਚ ਹੈ।
ਹਾਂਜੀ।
ਖਾਣਾ ਖਾਂਦੇ ਹਾਂ, ਜਾ ਕੇ ਢਿੱਡ 'ਚ ਡਿੱਗਦਾ, ਮਿਹਦੇ 'ਚ, ਜਿਹਨੂੰ ਸਟੋਮਕ ਕਹਤਾ।
ਹਾਂਜੀ।
ਖਾਧੀ ਹੋਈ ਚੀਜ਼ ਨੂੰ ਹਜਮ ਕਰਨਾ, ਸੱਜੇ ਪਾਸੇ ਜਿਗਰ ਹੈ, ਲਿਵਰ,
ਹਾਂਜੀ।
ਖੱਬੇ ਪਾਸੇ ਤਿੱਲੀ, ਫਿਰ ਧੁੰਨੀ ਦੇ ਦੋਨੇ ਪਾਸੇ ਦੋ ਗੁਰਦੇ ਆ ਗਏ, ਫਿਰ ਢਿੱਡ ਦੇ ਹੇਠਲੇ ਸਪੇਡੂ ਆ ਗਿਆ, ਜਿਹਨੂੰ ਪਿਊਬਿਕ ਏਰੀਆ ਕਹਿੰਦੇ ਆ, ਵਾਲ ਹੁੰਦੇ ਆ, ਬਲੈਡਰ ਹੁੰਦਾ ਜਿੱਥੇ।
ਹਾਂਜੀ। ਹਾਂਜੀ। ਜੀ। ਜੀ।
ਯਾਨੀ ਜਿੰਨੇ ਵੀ ਛੋਟੀ ਆਂਤ, ਵੱਡੀ ਆਂਤ, ਸਭ ਢਿੱਡ 'ਚ ਹੈ।
ਹਾਂਜੀ।
ਢਿੱਡ ਦਾ ਕੰਮ ਹੁੰਦਾ ਵੀ ਜੋ ਕੋਈ ਚੀਜ਼ ਆਪਾਂ ਖਾ ਲਈ, ਉਹਦੇ ਚੋਂ ਚੰਗੀ ਚੀਜ਼ ਕੱਢ ਕੇ ਪਤਲੀ ਕਰਕੇ ਲਹੂ ਬਣਾ ਕੇ ਲਹੂ 'ਚ ਭੇਜ ਦਿਓ ਤੇ ਲਹੂ ਸਾਰੇ ਸਰੀਰ 'ਚ ਜਾਂਦਾ ਹੈ।
ਹਾਂਜੀ। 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 ਜੀ।
ਤੇ ਜਿਹੜੀ ਮਾੜੀ ਚੀਜ਼ ਬਚ ਗਈ ਉਹਨੂੰ ਟੱਟੀ ਦੇ ਰਾਹ ਬਾਹਰ ਕੱਢ ਦਿਓ।
ਜੀ।
ਇਹ ਢਿੱਡ ਦਾ ਕੰਮ ਹੈ।
ਹਾਂਜੀ।
ਆਪਾਂ ਪਹਿਲੀ ਗੱਲ ਤਾਂ ਖੁਰਾਕਾਂ ਹੀ ਮਾੜੀਆਂ ਉਹ ਖਾਂਦੇ ਹਾਂ ਜਿਹੜੀਆਂ ਛੇਤੀ ਹਜਮ ਹੁੰਦੀਆਂ ਹੀ ਨਹੀਂ। ਜੀ ਤੁਹਾਨੂੰ ਹਰੇਕ ਵਾਰੀ ਦੱਸਦੇ ਵੀ ਆ, ਤੜਕੇ ਸੜਕੇ ਵਾਲੀਆਂ ਚੀਜ਼ਾਂ, ਮੀਟ, ਅੰਡਾ, ਮੱਛੀ, ਸ਼ਰਾਬ, ਚਾਹ, ਇਹਦੇ ਨਾਲ ਢਿੱਡ ਲੋੜ ਤੋਂ ਵੱਧ ਤੁਹਾਡਾ ਵੱਡਾ ਹੋਈ ਜਾਊਗਾ,
ਹਾਂਜੀ। ਜੀ।
ਚਰਬੀ ਵਧੀ ਜਾਊਗੀ। ਤੇ ਵਧੀ ਹੋਈ ਚਰਬੀ ਨੂੰ ਆਪਾਂ ਮਚਾਉਣਾ ਹੈ।
ਜੀ।
ਮਚਾਉਣ ਵਾਸਤੇ ਆਪਾਂ ਅੱਜ ਕੱਲ੍ਹ ਕੰਮ ਕੀ ਕਰਦੇ ਹਾਂ? ਜਾਂ ਤਾਂ ਚੌਵੀ ਘੰਟੇ ਕੁਰਸੀ 'ਤੇ ਬੈਠੇ ਰਹਿੰਦੇ ਹਾਂ, ਕੁਰਸੀ 'ਤੇ ਬੈਠੇ ਸਾਰਾ ਕੁਝ ਖਾਈ ਗਏ, ਉਹਦੀ ਤਾਕਤ ਪੈਦਾ ਹੋ ਗਈ, ਤਾਕਤ ਕੁਝ ਖੂਨ 'ਚ ਜਾ ਵੜੀ, ਬਾਕੀ ਇਕੱਠੀ ਢਿੱਡ 'ਚ ਇਕੱਠੀ ਹੋ ਗਈ।
ਜੀ। ਜੀ। ਜੀ।
ਤੇ ਤੁਰਨਾ ਤਾਂ ਆਪਾਂ ਬਿਲਕੁਲ ਹੈ ਹੀ ਨਹੀਂ। ਫਿਰ ਖੁਰਾਕਾਂ ਮਾੜੀਆਂ ਤੇ ਫਿਰ ਢਿੱਡ ਵੱਡਾ ਹੋਊਗਾ ਹੀ ਹੋਊਗਾ।
ਤੇ ਉਹ ਮਤਲਬ ਆ ਜਿਹੜਾ ਮਤਲਬ ਤੁਰਨਾ ਨਹੀਂ, ਇਹਦੇ ਚੱਕਰ 'ਚ ਮੇਰੇ ਵਰਗੇ ਹੁੰਦਾ ਵੀ ਰਾਤ ਦੀ ਰੋਟੀ ਛੱਡ ਦੋ, ਢਿੱਡ ਕੱਟਣਾ ਚਾਹੀਦਾ। ਇਹ ਸੇਫ ਆ?
ਰਾਤ ਦੀ ਰੋਟੀ ਸਾਰਿਆਂ ਨੂੰ ਹੀ ਛੱਡਣ 'ਚ ਫਾਇਦਾ ਹੁੰਦਾ।
ਜੀ।
ਰਾਤ ਨੂੰ ਫਰੂਟਾਂ ਨਾਲ ਢਿੱਡ ਭਰ ਕੇ ਪੈ ਜਾਓ, ਕਿਉਂਕਿ ਤਾਕਤ ਜ਼ਿਆਦਾ ਆਪਾਂ ਨੂੰ ਫਰੂਟਾਂ 'ਚੋਂ ਮਿਲਣੀ ਆ। ਆਪਾਂ ਰਾਤ ਨੂੰ ਪੈਣ ਵੇਲੇ ਰੋਟੀਆਂ ਖਾਂਦੇ ਹਾਂ, ਜਾਂ ਤਾਂ ਉਹ ਤੋਂ ਬਾਅਦ ਘੰਟਾ ਤੁਰੋ, ਤੁਰਨਾ ਅਸੀਂ ਹੈ ਨਹੀਂ, ਉਸ ਵੇਲੇ ਪੈ ਗਏ, ਪਏ ਪਏ ਸੌਂ ਗਏ।
ਹਾਂਜੀ। ਜੀ। ਜੀ।
ਤਾਂ ਮਿਹਦਾ ਜਦੋਂ ਸੁੱਤਾ ਪਿਆ ਓਨਾ ਕੰਮ ਨਹੀਂ ਕਰਦਾ, ਤਾਂ ਫਾਲਤੂ ਚਰਬੀ ਢਿੱਡ 'ਚ ਇਕੱਠੀ ਹੋਈ ਰਹਿੰਦੀ ਹੈ।
ਜੀ।
ਜਿਹੜੀ ਕਿ ਚਰਬੀ ਦੇ ਰੂਪ 'ਚ ਕਿਤੇ ਸੱਜੇ ਵੱਧ ਗਈ, ਕਿਤੇ ਖੱਬੇ ਵੱਧ ਗਈ।
ਜੀ।
ਤੇ ਨਾਲੇ ਅਨੇਕਾਂ ਮੋਟਾਪੇ ਨਾਲ ਬਿਮਾਰੀਆਂ ਲੱਗਦੀਆਂ।
ਮਤਲਬ ਮੋਟਾਪੇ ਨਾਲ ਕਿਹੜੀਆਂ ਬਿਮਾਰੀਆਂ ਲੱਗਦੀਆਂ ਫਿਰ?
ਮੋਟਾਪੇ ਨਾਲ ਤਾਂ ਗਿਆਰਾਂ ਸੌ ਅੱਠ ਬਿਮਾਰੀਆਂ ਲੱਗਦੀਆਂ।
ਮੋਟੀਆਂ ਮੋਟੀਆਂ ਦੇਖੀਏ ਤਾਂ ਕਿਹੜੀਆਂ?
ਮੋਟੀਆਂ ਤੇ ਇਹ ਕਰ ਲਓ ਵੀ ਜੇ ਤਾਂ ਹੱਡੀਆਂ ਦੀ ਗੱਲ ਕਰਦੇ ਆ, ਮੋਟੇ ਬੰਦੇ ਦੇ ਗੋਡੇ ਗਿੱਟੇ ਜ਼ਿਆਦਾ ਦੁਖਣਗੇ।
ਹਾਂਜੀ।
ਪਤਲੇ ਬੰਦੇ ਦੇ ਘੱਟ ਦੁਖਣਗੇ, ਕਿਉਂਕਿ ਗੋਡਿਆਂ ਨੂੰ ਕਿੱਥੇ ਦਾ ਭਾਰ ਉਹਦੇ ਕੱਦ ਦੇ ਮੁਤਾਬਕ ਚੱਕਣਾ, ਕਿੱਥੇ ਉਹਦੇ ਤੇ ਐਕਸਟਰਾ ਬੋਝ ਪੈ ਰਿਹਾ।
ਜੀ।
ਫਿਰ ਦਿਲ, ਬਲੱਡ ਪ੍ਰੈਸ਼ਰ ਤੇ ਹਾਰਟ ਦੀ ਬਿਮਾਰੀ ਮੋਟੇ ਬੰਦੇ ਨੂੰ ਜ਼ਿਆਦਾ ਲੱਗੂਗੀ।
ਜੀ।
ਸ਼ੂਗਰ ਮੋਟੇ ਬੰਦੇ ਨੂੰ ਜ਼ਿਆਦਾ ਹੋਊਗਾ। ਜਿਗਰ ਤਿੱਲੀ ਵਧੂਗੀ, ਮੋਟੇ ਨੂੰ ਜ਼ਿਆਦਾ ਵਧੂ।
ਜੀ।
ਗੁੱਸਾ, ਕ੍ਰੋਧ, ਇੱਕੇ ਲਖਤ ਬੇਚੈਨ ਰਹਿਣਾ, ਪਰੇਸ਼ਾਨ ਰਹਿਣਾ, ਮੋਟਾ ਬੰਦਾ ਜ਼ਿਆਦਾ ਰਹੂ।
ਜੀ।
ਪਤਲੇ ਬੰਦੇ ਨੂੰ ਓਨਾ ਗੁਰਦਾ ਨਹੀਂ, ਮਤਲਬ ਗੁੱਸਾ ਕ੍ਰੋਧ ਨਹੀਂ ਆਊਗਾ ਜਿੰਨਾ ਮੋਟੇ ਨੂੰ ਆਊਗਾ।
ਜੀ।
ਦਿਮਾਗ ਦੀਆਂ ਬਿਮਾਰੀਆਂ, ਅੱਖਾਂ ਦੀ ਐਨਕ ਮੋਟੇ ਬੰਦੇ ਨੂੰ ਜ਼ਿਆਦਾ ਲੱਗੂਗੀ। ਝੁਰੜੀਆਂ ਛੇਤੀ ਮੋਟੇ ਦੇ ਬੰਦੇ ਪੈਣੀਆਂ, ਵਾਲ ਮੋਟੇ ਦੇ ਚਿੱਟੇ, ਅਨੇਕਾਂ ਟੌਪਿਕ ਹੀ ਵੱਖਰਾ ਹੈ।
ਜੀ।
ਮੋਟੇ ਬੰਦੇ ਦਾ ਮਤਲਬ ਹੁੰਦਾ ਹੈ ਵੀ ਜਿਹੜੀ ਫਾਲਤੂ ਚਰਬੀ ਆ ਉਹ ਸਾਡੇ ਢਿੱਡ 'ਚ ਤੇ ਲਹੂ 'ਚ ਇਕੱਠੀ ਹੋ ਗਈ।
ਜੀ।
ਤੇ ਜਿੰਨੀ ਫਾਲਤੂ ਚਰਬੀ ਇਕੱਠੀ ਹੋਈ ਜਾਊਗੀ, ਉਨੀ ਇਹਨੇ ਖੂਨ ਦੀਆਂ ਨਾੜੀਆਂ ਦੇ ਵਿੱਚ ਇਕੱਠਾ ਹੋਈ ਜਾਣਾ।
ਜੀ।
ਤੇ ਜਿੰਨੀ ਖੂਨ ਦੀ ਨਾੜੀ 'ਚ ਫਾਲਤੂ ਚਰਬੀ ਇਕੱਠੀ ਹੋਊ, ਖੂਨ ਦੀਆਂ ਨਾੜੀਆਂ ਤੰਗ ਹੋ ਜਾਂਦੀਆਂ, ਖੂਨ ਜਾਂਦਾ ਨਹੀਂ।
ਜੀ।
ਤੇ ਜਿਸ ਅੰਗ ਨੂੰ ਖੂਨ ਨਹੀਂ ਜਾਂਦਾ, ਉਹ ਅੰਗ ਨੇ ਕੰਮ ਛੱਡਣਾ।
ਜੀ।
ਤੇ ਫਾਲਤੂ ਚਰਬੀ ਇਕੱਠੀ ਹੋ ਗਈ ਢਿੱਡ ਦੇ ਵਿੱਚ। ਪਹਿਲੀ ਗੱਲ ਤਾਂ ਖੁਰਾਕ ਨਾਲ ਹੀ ਚਰਬੀ ਘਟਦੀ ਹੈ, ਜਿਹੜੀਆਂ ਤੁਹਾਨੂੰ ਮੈਂ ਆਮ ਦੱਸ ਦਿੰਦਾ ਵੀ ਪੰਜ ਚੀਜ਼ਾਂ ਖਾ ਲਓ ਤੇ ਛੇ ਛੱਡ ਦਿਓ।
ਕਿਹੜੀਆਂ ਪੰਜ ਛੱਡਣੀਆਂ ਜੀ, ਪਹਿਲਾਂ ਉਹ ਦੱਸ ਦਿਓ।
ਛੱਡਣ ਤਾਂ ਫਿਰ ਖੰਡ ਹੋ ਗਈ।
ਹਾਂਜੀ।
ਉਹਦੇ ਬਦਲ 'ਚ ਗੁੜ ਸ਼ੱਕਰ ਖਾ ਲਓ।
ਜੀ।
ਚਾਹ ਕੌਫੀ ਬਿਲਕੁਲ ਹੀ ਛੱਡ ਦਿਓ।
ਜੀ।
ਇੱਕ ਤੁਪਕਾ ਵੀ ਨਾ ਪੀਵੋ। ਮੀਟ, ਅੰਡਾ, ਮੱਛੀ ਤੇ ਕੋਈ ਨਸ਼ਾ ਨਾ ਕਰੋ।
ਜੀ।
ਕੱਚੀ ਸਬਜ਼ੀ ਜ਼ਿਆਦਾ ਖਾਓ, ਸਲਾਦ ਜ਼ਿਆਦਾ ਖਾਓ, ਫਰੂਟ ਜ਼ਿਆਦਾ ਖਾਓ।
ਜੀ।
ਰੋਟੀ ਸੂੜੇ ਵਾਲੀ ਖਾ ਲਓ। ਸੌਣ ਤੋਂ ਪਹਿਲਾਂ ਜਦੋਂ ਤੁਸੀਂ ਪੈਣਾ ਵੀ ਮੈਂ ਦੋ ਘੰਟੇ ਨੂੰ ਪੈਣਾ, ਦੋ ਘੰਟੇ ਪਹਿਲਾਂ ਉਹਦਾ ਖਾਣ ਪੀਣ ਬੰਦ ਕਰ ਲਓ।
ਜੀ।
ਰੋਟੀ ਟੁੱਕ ਤੇ ਜਾਂ ਫਲ ਫਰੂਟ ਖਾ ਕੇ ਪਵੋ।
ਜੀ।
ਫਿਰ ਮੈਂ ਸਭ ਕੁਝ ਖਾ ਪੀ ਲਿਆ ਤਾਂ ਘੱਟੋ ਘੱਟ ਚਾਲੀ ਮਿੰਟ ਤੁਰੋ।
ਜੀ।
ਤੁਰਨ ਦੇ ਅਨੇਕਾਂ ਢੰਗ ਹੈ।
ਜੀ।
ਆਪ ਹੁਣ ਤੁਰ ਹੀ ਰਹੇ ਹਾਂ ਨਾ?
ਹਾਂਜੀ।
ਆਪਾਂ ਬੋਲੀ ਜਾਂਦੇ ਹਾਂ, ਤੁਰਨ ਵੇਲੇ ਬੋਲੋ ਨਾ ਬਿਲਕੁਲ ਵੀ। ਹੱਥ ਟੋਟਲੀ ਫ੍ਰੀ ਹੋਣ।
ਜੀ।
ਸਪੀਡ ਆਪਦੀ ਮਰਜ਼ੀ ਨਾਲ ਕੋਈ ਮਰਜ਼ੀ ਰੱਖ ਲਓ।
ਜੀ।
ਸਪੀਡ ਤੁਹਾਡੀ ਮਰਜ਼ੀ, ਪਰ ਇੱਕੋ ਹੀ ਸ਼ਰਤ ਹੈ, ਰੁਕਣਾ ਨਹੀਂ।
ਜੀ।
ਕਿਉਂਕਿ ਮੋਟੇ ਬੰਦੇ ਆ, ਢਿੱਡ ਘਟਾਉਣਾ ਹੈ ਤਾਂ ਤੁਰਨ ਵੇਲੇ ਖਿਆਲ ਰੱਖੋ, ਸ਼ੁਰੂ ਦੇ ਵਿੱਚ ਸੱਜਾ ਪੈਰ ਪਹਿਲਾਂ ਚੱਕਣਾ ਹੈ।
ਦੇਖੋ ਹੁਣ ਆਪਾਂ ਤੁਰੇ ਜਾਂਦੇ ਹਾਂ, ਸਟਾਰਟਿੰਗ ਵੇਲੇ ਸੱਜਾ ਚੱਕਣਾ ਹੈ।
ਜੀ।
ਜਦੋਂ ਵੀ ਮੁੜਨਾ ਸੱਜੇ ਪਾਸੇ ਮੁੜਨਾ ਹੈ ਤੇ ਮੂੰਹ ਟੋਟਲੀ ਬੰਦ ਰੱਖੋ। ਇਹ ਨਾ ਹੋਵੇ ਵੀ ਆਪਾਂ ਹੁਣ ਤੁਰੇ ਵੀ ਜਾਂਦੇ ਹਾਂ, ਗੱਲਾਂ ਵੀ ਕਰੀ ਜਾਂਦੇ ਹਾਂ।
ਜੀ, ਹਾਂਜੀ।
ਇਹਦੇ ਨਾਲ ਸੈਰ ਦਾ ਕੋਈ ਫਾਇਦਾ ਨਹੀਂ ਹੋਣਾ, ਜ਼ਿਆਦਾ ਮਨੋਰੰਜਨ ਹੋ ਜੂ ਬਸ ਵੀ ਚੱਲ ਯਾਰ ਜੀ ਲੱਗ ਗਿਆ। ਅਗਰ ਸਿਹਤ ਪੱਖੋਂ ਢਿੱਡ ਘਟਾਉਣਾ ਜਾਂ ਸਾਰੀਆਂ ਬਿਮਾਰੀਆਂ ਹਟਾਉਣੀਆਂ, ਤੁਰਨ ਵੇਲੇ ਮੌਨ ਰਹਿ ਕੇ ਤੁਰਨਾ ਹੈ।
ਜੀ, ਜਿਵੇਂ ਢਿੱਡ ਘਟਾਉਣ ਵਾਸਤੇ ਕਈ ਕੀ ਕਰਦੇ ਆ ਵੀ ਸਵੇਰੇ ਉੱਠੇ ਗਰਮ ਪਾਣੀ 'ਚ ਲੈ ਉਹ ਪਾ ਲਈ, ਕਾਲੀ ਮਿਰਚ ਪਾ ਲਈ ਜਾਂ ਕੁਛ ਹੋਰ, ਮਤਲਬ ਗਰਮ ਪਾਣੀ ਨਾਲ ਕਰਕੇ ਲੈ ਲਿਆ ਵੀ ਛੇਤੀ ਇਹਦੇ ਨਾਲ ਭਾਰ ਉੱਠਦਾ।
ਉਹਦਾ ਅਨੇਕਾਂ ਢੰਗ ਹੈ, ਤੁਹਾਨੂੰ ਦੱਸਿਆ ਹੋਇਆ। ਐਂ ਤਾਂ ਸਵੇਰੇ ਉੱਠਣ ਸਾਰ ਕੋਸਾ ਪਾਣੀ ਲਵੋ ਤੇ ਉਹਦੇ ਵਿੱਚ ਨਿੰਬੂ ਨਿਚੋੜ ਸਕਦੇ ਹੋ, ਤੇ ਜਾਂ ਕੁਛ ਨਾ ਕਰ ਲਓ, ਇਕੱਲਾ ਕੋਸਾ ਪਾਣੀ ਬੈਠ ਕੇ ਪੀ ਲਓ।
ਹਾਂਜੀ।
ਠੀਕ ਹੈ, ਅੱਧਾ ਪੌਣਾ ਘੰਟਾ ਤੁਰ ਲਓ।
ਜੀ।
ਤੁਹਾਡਾ ਕੁਝ ਦਿਨਾਂ ਦੇ ਵਿੱਚ ਹੀ ਵਜ਼ਨ ਤੇ ਢਿੱਡ ਘਟਣਾ ਸ਼ੁਰੂ ਹੋ ਜਾਊ।
ਜੀ।
ਇਕੱਲਾ ਕੋਸਾ ਪਾਣੀ ਪੀਵੋ, ਅੱਧਾ ਘੰਟਾ ਕੁਛ ਨਾ ਕਰੋ ਤੇ ਉਹਦੇ ਬਾਅਦ ਤੁਸੀਂ ਜਿਹੜਾ ਵੀ ਜੂਸ ਜਾਸ ਪੀਣਾ ਉਹ ਪੀ ਲਓ।
ਜੀ
ਤੇ ਢਿੱਡ ਦੇ ਮੰਨ ਲਓ ਮੈਂ ਤੁਰ ਕੇ ਘਟਾਉਣਾ ਹੈ, ਤੇ ਜਦੋਂ ਵੀ ਤੁਰਨਾ ਕਲੋਕ ਵਾਈਜ਼ ਤੁਰਨਾ, ਢਿੱਡ ਘਟੀ ਜਾਊਗਾ।
ਹਾਂਜੀ,
ਕਲੋਕ ਵਾਈਜ਼ ਦਾ ਮਤਲਬ ਦੇਖੋ ਮੈਂ ਹੁਣ ਤੁਰਿਆ ਜਾਂਦਾ, ਇੰਨੀ ਕੁ ਜਗ੍ਹਾ ਹੈ ਮੇਰੇ ਕੋਲੇ।
ਹਾਂਜੀ, ਹਾਂਜੀ।
ਜੇ ਮੈਂ ਢਿੱਡ ਘਟਾਉਣਾ ਤਾਂ ਇੱਥੋਂ ਮੈਂ ਸੱਜੇ ਪਾਸੇ ਨੂੰ ਐਂ ਮੁੜ ਜਾਊਂਗਾ।
ਹਾਂਜੀ।
ਇਸ ਤਰ੍ਹਾਂ ਮੁੜ ਗਿਆ।
ਜੀ ਹਾਂਜੀ।
ਇੱਥੋਂ ਫੇਰ ਸੱਜੇ ਨੂੰ ਹੀ ਮੁੜੂੰਗਾ।
ਜੀ।
ਚਾਹੇ ਗੋਲ ਚੱਕਰ ਹੈ ਚਾਹੇ ਲੰਬਾ, ਜਾਣੀ ਜਦੋਂ ਵੀ ਮੁੜਨਾ ਹੈ ਸੱਜੇ ਨੂੰ ਮੁੜਨਾ ਹੈ, ਜਿਸ ਤਰ੍ਹਾਂ ਸੂਰਜ ਘੁੱਗਦਾ ਹੁੰਦਾ।
ਹਾਂਜੀ, ਹਾਂਜੀ।
ਠੀਕ ਹੈ ਜਿੰਨਾ ਤੁਸੀਂ ਕਲੋਕਵਾਈਜ਼ ਹਰਕਤ ਰੱਖੋਗੇ ਤੁਹਾਡਾ ਵਜ਼ਨ ਤੇ ਢਿੱਡ ਤੁਹਾਡਾ ਘਟਦਾ ਜਾਊ।
ਜੀ। ਜੀ,
ਮੇਰੇ ਕੋਲ ਜਗ੍ਹਾ ਹੈ ਨਹੀਂ, ਮੈਂ ਨਹੀਂ ਲੰਬਾ ਤੁਰਦਾ, ਮੰਨ ਲਓ ਘਰਾਂ ਦੇ ਵਿੱਚ ਕੀ ਹੈ, ਤੇ ਮੈਂ ਢਿੱਡ ਵੀ ਘਟਾਉਣਾ, ਜੋੜ ਵੀ ਠੀਕ ਕਰਨੇ ਆ, ਤਾਂ ਅਨੇਕਾਂ ਢੰਗ ਹੈ।
ਜੀ,
ਇੱਕ ਢੰਗ ਆਹ ਵੀ ਹੈ, ਐਂ ਕਰ ਲਿਆ ਤੇ ਆਈਂ ਮੈਂ ਪੰਜ ਗੇੜੇ ਦੇ ਲਏ ਕਲੋਕਵਾਈਜ਼।
ਜੀ। ਹਾਂਜੀ। ਜੀ।
ਲੈ ਥੋੜ੍ਹੀ ਜਗ੍ਹਾ ਦੇ ਉੱਤੇ ਢਿੱਡ ਵੀ ਘਟ ਗਿਆ ਤੇ ਮੇਰੇ ਜੋੜ ਵੀ ਖੁੱਲ੍ਹ ਗਏ। ਲੈ ਫਿਰ ਐਂ ਕਰ ਲਓ।
ਜੀ।
ਆ ਦਿਸ ਗਿਆ, ਹੱਥ ਮੇਰੇ ਉੱਪਰ ਹੈ।
ਹਾਂਜੀ।
ਐਂ ਗੇੜੇ ਦੇ ਲਓ ਪੰਜ ਕਲੋਕਵਾਈਜ਼, ਤੁਹਾਡੇ ਮੋਢੇ ਡੋਲੇ ਵੀ ਠੀਕ, ਛਾਤੀ ਠੀਕ, ਬਲੱਡ ਪ੍ਰੈਸ਼ਰ ਠੀਕ, ਜੋੜ ਠੀਕ, ਤੇ ਢਿੱਡ ਨੇ ਤਾਂ ਘਟਣਾ ਹੀ ਘਟਣਾ।
ਜੀ ਜੀ।
ਫਿਰ ਐਸੇ ਹੱਥ ਨੂੰ ਐਂ ਕਰ ਲਓ, ਆਹ ਦੇਖੋ ਹੱਥ ਗੇੜੇ ਦੇ ਲਓ।
ਜੀ,
ਢੰਗ ਤਾਂ ਬਹੁਤ ਹੈ ਵੇਲੇ ਆਪਾਂ ਕਰਦੇ ਨਹੀਂ ਹਾਂ ਕੁਛ।
ਮਤਲਬ ਇਹ ਤਾਂ ਉਹ ਢੰਗ ਆ ਗਏ ਜਿਹੜੇ ਹੁਣ ਤੁਸੀਂ ਦੱਸੀ ਐਕਸਰਸਾਈਜ਼ ਦੱਸੀ ਆ।
ਲੈ ਐਂ ਕਰ ਲਓ,
ਹਾਂਜੀ।
ਠੀਕ ਹੈ, ਖੜੇ ਖੜੇ ਲੈ ਐਂ ਕਰ ਲਓ, ਇਹਦੇ ਨਾਲ ਢਿੱਡ ਘਟੂਗਾ। ਗੇੜੇ ਨਹੀਂ ਦੇਣੇ। ਐਂ ਕਰਾਂਗੇ, ਉੱਪਰਲੀ ਚਰਬੀ ਪਤਲੀ ਹੋ ਗਈ, ਥੱਲੇ ਕੀਤੀ ਆ ਹੇਠਲੀ ਚਰਬੀ ਘਟੀ ਜਾਊ।
ਜੀ।
ਅਗਰ ਕਿਸੇ ਚੀਜ਼ ਦਾ ਸਹਾਰਾ ਲੈ ਕੇ ਖੜ੍ਹ ਜਾਓ ਤਾਂ ਠੀਕ, ਤੇ ਨਹੀਂ ਖੜੇ ਖੜੇ ਲੈ ਪੰਜ ਵਾਰੀ।
ਹਾਂਜੀ।
ਦੇਖੋ, ਮੈਂ ਮੰਨ ਲਓ ਕਿਸੇ ਦਾ ਸਹਾਰਾ ਲੈ ਲਿਆ, ਆਹ ਮੈਂ ਢਿੱਡ ਘਟਾਉਣਾ, ਲੈ ਜਾਂ ਇੱਕ ਅਭਿਆਸ ਹੁੰਦਾ, ਇੱਥੇ ਹੱਥ ਰੱਖਿਆ, ਆ ਦੇਖੋ, ਐਂ ਐਂ ਗੇੜਾ ਦੇ ਲਓ ਪੰਜ।
ਹਾਂਜੀ। ਹਾਂਜੀ।
ਇਹਦਾ ਬਹੁਤ ਢੰਗ ਹੈ। ਸਵਾਲ ਤੇ ਇਹ ਵੀ ਢਿੱਡ ਵੱਡਾ ਹੋਣ ਦਿਓ ਹੀ ਨਾ। ਉਹ ਢਿੱਡ ਵੱਡੇ ਹੋਣ ਤੋਂ ਬਚਣ ਦਾ ਹੱਲ ਹੈ ਖੁਰਾਕ ਚੱਜ ਦੀ ਖਾਓ, ਜਿਹੜੀ ਖਾ ਲਈ ਉਹਨੂੰ ਮਚਾ ਲਓ।
ਜੀ। ਨਹੀਂ, ਜੇ ਮੈਨੂੰ ਕੋ
ਹੁਣ ਮੈਂ ਚਰਬੀ ਨੂੰ ਮਚਾਉਣਾ ਵੀ ਹੈ, ਫਿਰ ਉਹੀ ਆ ਗਿਆ ਵੀ ਸਾਰੇ ਢਿੱਡ ਦੇ ਉੱਤੇ ਗਰਮ ਤੌਲੀਆ ਰੱਖ ਲਓ ਪੰਜ ਦਸ ਮਿੰਟ।
ਜੀ।
ਪਹਿਲੀ ਗੱਲ ਖਾਵੋ ਨਾ, ਜੇ ਖਾ ਲਿਆ ਤਾਂ ਇੱਕੂ ਕਰ ਲਓ, ਤੇ ਜੇ ਇਹ ਵੀ ਨਹੀਂ ਕੀਤਾ ਤਾਂ ਭਾਈ ਫਿਰ ਘੱਟੋ ਘੱਟ ਚਾਲੀ ਮਿੰਟ ਤੁਰ ਲਓ।
ਜੀ।
ਇਹ ਨਹੀਂ ਵੀ ਪੀਜ਼ੇ ਬਰਗਰ ਵੀ ਖਾ ਲਏ, ਮੀਟ ਅੰਡਾ ਵੀ ਖਾ ਲਿਆ, ਉਹ ਕੋਈ ਮੰਜੇ ਤੇ ਪੈ ਗਏ।
ਜੀ। ਜੀ।
ਫਿਰ ਹੋ ਗਿਆ ਮੈਂ ਤਾਂ ਮੰਜੇ ਤੇ ਪੈ ਗਿਆ, ਤੁਰੇ ਨਹੀਂ ਜਾਂਦਾ, ਫਿਰ ਪਏ ਪਏ ਕੁਛ ਯੋਗਾ ਦੇ ਅਭਿਆਸ ਕਰ ਲਓ ਬਿਲੋ।
ਕਿਹੜੇ ਜੀ?
ਤਾਂ ਲੱਤਾਂ ਬਾਹਾਂ ਦੇ ਹੁੰਦੇ ਉਹ ਤਾਂ ਹੁਣ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਇੱਕ ਹੁੰਦਾ ਵੀ ਹੱਥ ਢਿੱਡ ਤੇ ਰੱਖ ਲਓ, ਸਿੰਪਲ, ਜਾਣ ਬੁੱਝ ਕੇ ਸਾਹ ਲਵੋ ਇਸ ਢੰਗ ਨਾਲ ਕਿ ਢਿੱਡ ਬਾਹਰ ਨੂੰ ਫੈਲੇ।
ਹਾਂਜੀ। ਜੀ। ਜੀ।
ਪੈ ਕੇ ਵੀਹ ਵਾਰ ਕਰ ਲਾ, ਤੁਹਾਡਾ ਵੀਹ ਦਿਨਾਂ 'ਚ ਢਿੱਡ ਦੇਖ ਲਓ ਕਿੱਡਾ ਛੋਟਾ ਹੋ ਜੂ।
ਜੀ।
ਪਰ ਕਰ ਤਾਂ ਸੀ ਨਾ,
ਉਹ ਹਿੱਲਣਾ ਪੈਣਾ, ਹਿੱਲੇ ਬਿਨਾਂ ਕਿਤੇ ਹੱਲ ਨਹੀਂ।
ਹਿੱਲੇ ਵੀ ਨਾ। ਤੇ ਸਿੰਪਲ ਢੰਗ ਆ, ਕੁਛ ਵੀ ਨਾ ਕਰੋ।
ਜੀ।
ਸ਼ਾਮ ਦੀ ਖੁਰਾਕ ਘਟਾ ਦਿਓ, ਰੋਟੀਆਂ ਦੀ ਬਜਾਏ ਫਲ ਫਰੂਟ ਨਾ ਖਾ ਲਓ, ਤੇ ਤੀਹ ਮਿੰਟ ਚਾਲੀ ਮਿੰਟ ਮੂੰਹ ਬੰਦ ਕਰਕੇ ਤੁਰ ਲਓ, ਬਸ ਕਿਵੇਂ ਤੁਰ ਲਓ ਨਾ, ਇਹਦੇ ਨਾਲ ਹੀ ਤੁਹਾਡਾ ਵਜ਼ਨ ਤੇ ਢਿੱਡ ਠੀਕ।
ਜੀ। ਜੀ। ਜੀ।
ਬਾਕੀ ਅਨੇਕਾਂ ਢੰਗ ਹੈ ਵੇਲੇ ਹੋਰ ਵੀ।
ਤਾਂ ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਫਿਰ ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤਾਂ ਜੁੜੇ ਰਹੋ Akhar ਦੇ।